ਯਾਦ ਆਉਂਦਾ ਏ ਐਤਵਾਰ, ਜਦੋਂ ਪਿੰਡ ਅਜੇ ਸੁੱਤਾ ਹੁੰਦਾ ਸੀ। ਚੁੱਲ੍ਹੇ ਦਾ ਧੂੰਆਂ ਹੌਲੀ-ਹੌਲੀ ਅਸਮਾਨ ਵੱਲ ਚੜ੍ਹਦਾ ਤੇ ਕੁੱਕਰ ਦੀ ਆਵਾਜ਼ ਸਵੇਰ ਦੀ ਘੜੀ ਦੱਸਦੀ। ਬੇਬੇ ਹੌਲੀ-ਹੌਲੀ ਚੱਲਦੀ ਆਉਂਦੀ ਸੀ, ਨੰਗੇ ਪੈਰ, ਚੁੱਪਚਾਪ। ਤੇ ਉਹਨੇ ਆਉਂਦਿਆਂ ਹੀ ਕਹਿਣਾ, "ਚੱਲ ਪੁੱਤ, ਉੱਠ, ਅੱਜ ਤੇਰੇ ਸਿਰ ਨਹਾਣ ਦਾ ਦਿਨ ਐ।" ਤੇ ਫਿਰ ਸ਼ੁਰੂ ਹੁੰਦੀ ਸੀ ਉਹ ਨਲਕੇ ਵਾਲੀ ਜੰਗ। ਮਾਂ ਹੱਥ ਫੜ ਕੇ ਲੈ ਜਾਂਦੀ ਸੀ, ਅਸੀਂ ਨਾ ਜਾਣ ਦੀ ਜਿੱਦ ਕਰਦੇ ਸੀ। ਫੇਰ ਬੇਬੇ ਨੇ ਧੱਕੇ ਨਾਲ ਫੜ ਕੇ ਨੁਹਾ ਦੇਣਾ। ਨਹਾਉਣ ਤੋਂ ਬਾਅਦ ਫੇਰ ਸਿਰ ਸੁਕਾ ਕੇ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਹੁੰਦੀ ਸੀ। ਫੇਰ ਆਉਂਦਾ ਸੀ ਦਿਨ ਦਾ ਹੀਰੋ, ਸ਼ਕਤੀਮਾਨ। ਛੱਤ ਤੇ ਚੜ੍ਹ ਕੇ ਐਂਟੀਨਾ ਸੈੱਟ ਕਰਦੇ, ਚੀਕਦੇ, "ਉਹ ਹੁਣ ਆ ਗਿਆ ਕਿ ਨਹੀਂ?" ਕੰਧ ਉੱਤੇ ਚੜ੍ਹ ਕੇ ਆਪ ਸ਼ਕਤੀਮਾਨ ਬਣ ਜਾਣਾ ਤੇ ਕਹਿਣਾ, "ਸ਼ਕਤੀ, ਸ਼ਕਤੀ, ਸ਼ਕਤੀਮਾਨ!" ਤੇ ਦੁਪਹਿਰ ਨੂੰ ਪਰਾਠਾ ਤੇ ਅਚਾਰ ਨਾਲ ਟੀਵੀ ਸਾਹਮਣੇ ਬੈਠਦੇ ਸੀ ਤੇ DD 1 ਤੇ ਫਿਲਮ ਆਣੀ, ਉਹ ਦੇਖਣੀ। ਸ਼ਾਮ ਦੀਆਂ ਘੜੀਆਂ ਗਲੀ ਵਿੱਚ ਬੀਤਦੀਆਂ ਸਨ। ਬੰਟੇ, ਗੁੱਲੀ ਡੰਡਾ ਖੇਡਣਾ ਤੇ ਸਾਰਾ ਸਮਾਂ ਦੋਸਤਾਂ ਨਾਲ ਗੁਜ਼ਾਰਨਾ ਤੇ ਫਿਰ ਰਾਤ ਹੋਣ ਤੋਂ ਪਹਿਲਾਂ ਬੇਬੇ ਦੀਆਂ ਗਾਲ੍ਹਾਂ ਸੁਣ ਕੇ ਘਰ ਮੁੜਨਾ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਮੰਜੇ ਤੇ ਮੱਛਰਦਾਨੀ ਲੱਗਣੀ, ਮਾਂ ਹੌਲੀ-ਹੌਲੀ ਸਿਰ ਤੇ ਹੱਥ ਫੇਰਦੀ, ਲਾਲਟੇਨ ਦੀ ਹੌਲੀ ਰੋਸ਼ਨੀ ਤੇ ਸੌਂ ਜਾਣਾ। ਸਾਡਾ ਐਤਵਾਰ ਇੱਥੇ ਮੁੱਕਦਾ ਸੀ।
ਹੁਣ ਇਹ ਸਭ ਕੁਝ ਸਿਰਫ਼ ਯਾਦਾਂ 'ਚ ਵਸ ਗਿਆ ਏ। ਨਾ ਉਹ ਨਲਕਾ, ਨਾ ਸ਼ਕਤੀਮਾਨ ਵਾਲੀ ਛੱਤ। ਬਚਪਨ ਤਾਂ ਆਇਆ ਸੀ, ਪਰ ਕਦੇ ਵਾਪਸ ਨਹੀਂ ਗਿਆ।